ਅੱਜ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਮੰਡੀ ਜੰਡਿਆਲਾ ਗੁਰੂ ਵਿਖੇ ਤਿੰਨ ਵੱਡੀਆਂ ਸ਼ੈੱਡਾਂ ਦਾ ਉਦਘਾਟਨ ਕੀਤਾ। ਉਹਨਾਂ ਦੱਸਿਆ ਕਿ ਸ਼ੈੱਡ ਪੈਣ ਨਾਲ ਕਿਸਾਨਾਂ ਦੀ ਫਸਲ ਖਰਾਬ ਨਹੀਂ ਹੋਵੇਗੀ। ਇਸ ਤੋਂ ਇਲਾਵਾ ਉਹਨਾਂ ਨੇ 8 ਕਰੋੜ 70 ਲੱਖ ਰੁਪਏ ਦੇ ਬਜਟ 'ਚ ਬਣਨ ਜਾ ਰਹੇ ਨਵੇਂ ਪਨਸਪ ਮਹਿਕਮੇ ਦੇ ਗੋਦਾਮਾਂ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਮੰਡੀ ਦੇ ਐਸੋਸੀਏਸ਼ਨ ਦੇ ਪ੍ਰਧਾਨ ਸੁਨੀਲ ਪਾਸੀ ਨੇ ਹਰਭਜਨ ਸਿੰਘ ਈਟੀਓ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਇਹ ਪ੍ਰੋਜੈਕਟ ਇੱਕ ਪ੍ਰੋਜੈਕਟ ਨਹੀਂ, ਸਗੋਂ ਜੰਡਿਆਲਾ ਗੁਰੂ ਦਾਣਾ ਮੰਡੀ ਲਈ ਮੀਲ ਪ੍ਰੋਜੈਕਟ ਸਾਬਿਤ ਹੋਵੇਗਾ, ਜਿਸ ਦਾ ਲਾਭ ਸਿਰਫ ਦਾਣਾ ਮੰਡੀ ਨੂੰ ਨਹੀਂ, ਸਗੋਂ ਸਮੁੱਚੇ ਹਲਕੇ ਨੂੰ ਅਤੇ ਸਮੁੱਚੇ ਹਲਕੇ ਦੇ ਸਮੂਹ ਸੈਲਰ ਇੰਡਸਟਰੀ ਨੂੰ ਵੀ ਮਿਲੇਗਾ। ਰਿਪੋਰਟ ਜੰਡਿਆਲਾ ਗੁਰੂ ਤੋਂ ਗੁਰਪ੍ਰੀਤ ਜੰਦੀ।
ਅੱਜ ਦੇ ਉਦਘਾਟਨ ਪ੍ਰੋਗਰਾਮਾਂ ਬਾਰੇ ਜੀ ਜਾਣਕਾਰੀ ਦਿਓ।
ਦੇਖੋ, ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿਹੜੀ ਮੰਡੀ ਆ, ਜਿਹੜੀ ਗਹਿਰੀ ਮੰਡੀ ਦੇ ਨਾਮ ਦੇ ਨਾਲ ਮਸ਼ਹੂਰ ਆ, ਕਾਫੀ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਕਿਸਾਨ ਨੇ ਉਹ ਇੱਥੇ ਫਸਲ ਲੈ ਕੇ ਆਉਂਦੇ ਨੇ ਔਰ ਬੜੀ ਵੱਡੀ ਮੰਡੀ ਆ, ਮਸ਼ਹੂਰ ਆ। ਔਰ ਇਹਦੇ ਵਿੱਚ ਸ਼ੈੱਡ ਦੀ ਘਾਟ ਸੀਗੀ। 1992 ਤੋਂ ਲੈ ਕੇ ਤੇ 2023 ਚ ਅਸੀਂ ਇੱਕ ਸ਼ੈੱਡ ਬਣਾਇਆ ਸੀਗਾ, ਉਹ 92 ਕਰੋੜ ਦੀ ਲਾਗਤ ਦੇ ਨਾਲ। ਔਰ ਅੱਜ ਹੋਰ ਇੱਥੇ ਲੋੜ ਮਹਿਸੂਸ ਹੋ ਰਹੀ ਸੀਗੀ, ਸੋ ਅਸੀਂ ਤਿੰਨ ਸ਼ੈੱਡ ਜਿਹੜੇ ਨੇ ਹੋਰ ਅੱਜ ਇੱਥੇ ਦਿੱਤੇ ਨੇ। 3 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸ਼ੈੱਡ ਜਿਹੜੇ ਬਣਨੇ ਨੇ। ਔਰ ਸਾਡੀ ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਇੱਕ ਸੁਪਨਾ ਹੈ ਕਿ ਅਸੀਂ ਆਪਣੀਆਂ ਮੰਡੀਆਂ ਦੇ ਵਿੱਚ, ਮੰਡੀਆਂ ਨੂੰ ਫਸਟ ਕਲਾਸ, ਵਰਲਡ ਕਲਾਸ ਮੰਡੀਆਂ ਬਣਾਉਣਾ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਨਾਜ ਦੀ ਬਰਬਾਦੀ ਨਾ ਹੋਵੇ। ਸਾਡੇ ਜਿੰਨੇ ਵੀ ਕਿਸਾਨ ਭਰਾ ਨੇ, ਆੜ੍ਹਤੀ ਭਰਾ ਨੇ, ਮਜ਼ਦੂਰ ਵੀਰ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੰਡੀਆਂ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਸੋ ਇਸ ਕਰਕੇ ਅਸੀਂ ਅੱਜ ਤਿੰਨ ਸ਼ੈੱਡ ਜਿਹੜੇ ਨੇ ਹੋਰ ਇਸ ਮੰਡੀ ਦੇ ਵਿੱਚ ਬਣਾਉਣ ਜਾ ਰਹੇ ਹਾਂ। 75 ਬਾਏ 200 ਫੁੱਟ ਦੇ ਸ਼ੈੱਡ ਹੋਣਗੇ। ਔਰ ਮੈਂ ਸਮਝਦਾ ਇਸ ਤੋਂ ਬਾਅਦ ਸਾਡੇ ਮੰਡੀ ਦੀ ਸਮੱਸਿਆ ਲਗਭਗ ਜਿਹੜੀ ਆ ਉਹ ਖਤਮ ਆ। ਚਲੋ, ਕੰਮ ਛੋਟੇ ਮੋਟੇ ਨਿਕਲਦੇ ਰਹਿੰਦੇ ਨੇ। ਸੀਵਰੇਜ ਦਾ ਕੰਮ ਆ, ਉਹ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਉਦਘਾਟਨ ਜਿਹੜਾ ਇਹਦਾ ਕਰਨਾ ਹੈ। ਸੜਕਾਂ ਦਾ ਵੀ ਕਰਨਾ ਹੈ। ਸਾਹਮਣੇ ਸਾਡੇ ਗੋਦਾਮ ਨੇ ਪਨਸਪ ਦੇ, ਉਹਦੇ ਵਿੱਚ ਵੀ ਚਾਰ ਗੋਦਾਮ ਇਹੋ ਜਿਹੇ ਨੇ ਜਿਨ੍ਹਾਂ ਨੂੰ ਅਸੀਂ ਪੂਰੀ ਤਰ੍ਹਾਂ ਡਿਸਮੈਂਟਲ ਕਰਕੇ ਨਵੇਂ ਬਣਾ ਰਹੇ ਹਾਂ ਔਰ ਇੱਕ ਪੰਜਵੇਂ ਨੰਬਰ ਦਾ ਜਿਹੜਾ ਗੋਦਾਮ ਆ, ਉਹਨੂੰ ਅਸੀਂ ਰਿਪੇਅਰ ਕਰਨ ਜਾ ਰਹੇ ਹਾਂ। 8 ਕਰੋੜ 70 ਲੱਖ ਰੁਪਏ ਜਿਹੜੇ ਉਹਦੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮਨਜ਼ੂਰ ਕੀਤੇ ਨੇ। ਔਰ 1992 ਤੋਂ ਬਾਅਦ ਇਹ ਪਹਿਲੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਇਸ ਮੰਡੀ ਵੱਲ ਜਿਹੜਾ ਧਿਆਨ ਦਿੱਤਾ ਔਰ ਚਾਰ ਸ਼ੈੱਡ ਜਿਹੜੇ ਨੇ ਇਸ ਮੰਡੀ ਦੇ ਵਿੱਚ ਬਣਾਏ ਨੇ ਔਰ ਸਾਹਮਣੇ ਪਨਸਪ ਦੇ ਗੋਦਾਮ ਜਿਹੜੇ ਨੇ ਉਹ ਠੀਕ ਕੀਤੇ ਨੇ। ਸੋ ਮੇਰੇ ਵੱਲੋਂ ਅੱਜ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਦੀ ਚਿਰਾਂ ਤੋਂ ਲਟਕਦੀ ਆ ਰਹੀ ਮੰਗ ਜਿਹੜੀ ਆ ਉਹ ਅੱਜ ਪੂਰੀ ਹੋਈ।